ਜੋ ਅੱਜ ਮਾੜੀ ਅੰਸਾਂ ਦੇ ਖਿਲਾਫ ਜੋ ਪੰਜਾਬ ਸਰਕਾਰ ਵੱਲੋਂ ਡੀਪੀ ਸਾਹਿਬ ਵੱਲੋਂ ਹਦਾਇਤਾਂ ਤੇ ਅਸੀਂ ਮੋਗਾ ਪੁਲਿਸ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ ਉਸ ਦੀ ਇੱਕ ਲੜੀ ਤਹਿਤ ਇੱਕ ਐਫ ਆਈ ਆਰ ਰਜਿਸਟਰ ਕੀਤੀ ਹੈ ਐਫ ਆਈ ਆਰ ਨੰਬਰ 164 ਜਿਸ ਵਿੱਚ ਮਿਤੀ 7 9 25 ਨੂੰ ਪਿੰਡ ਮਾਨੂਕੇ ਇੱਕ ਤਿੰਨ ਅਣਪਛਾਤੇ ਨੌਜਵਾਨ ਵੱਲੋਂ ਇੱਕ ਜਸਕਰਨ ਦੀਪ ਜਸਕਰਨਾ ਪੁੱਤਰ ਸੁਖਦੀਪ ਸਿੰਘ ਜੋ ਮਾਨੂਕੇ ਦਾ ਰਹਿਣ ਵਾਲਾ ਉਸਦੇ ਘਰੇ ਫਾਇਰਿੰਗ ਕੀਤੀ ਗਈ ਸੀ ਤੇ ਨਨਮਸ਼ਤੇ ਨੌਜਵਾਨ ਸੀ ਜਿਹੜੇ ਮੋਟਰਸਾਈਕਲ ਤੇ ਆਏ ਸੀ ਤੇ ਉਸਦੇ ਫਾਇਰਿੰਗ ਕਰਦੇ ਰਹੇ ਜਿਸ ਦੇ ਫਰਦਰ ਅਸੀਂ ਇਨਵੈਸਟੀਗੇਸ਼ਨ ਕਰਦੇ ਹੋਏ ਇੰਨਾ ਜਿਹੜੇ ਸ਼ੂਟਰਾਂ ਦੀ ਪਛਾਣ ਕੀਤੀ ਗਈ ਸ਼ੂਟਰਾਂ ਦੀ ਜਿਹੜੀ ਪਛਾਣ ਮੇਨ ਸ਼ੂਟਰ ਜੋ ਹੈ ਜਿੱਤ ਜਿੱਤਵੀਰ ਸਿੰਘ ਪੁੱਤਰ ਕਮਲਜੀਤ ਸਿੰਘ ਪਿੰਡ ਜਿਹੜਾ ਹੈਗਾ ਗੁਜਰਵਾਲਾ ਜ਼ਿਲ੍ਹਾ ਲੁਧਿਆਣਾ ਤੇ ਜਿਹੜੇ ਉਹਦੇ ਨਾਲ ਦੋ ਸਾਥੀ ਸੀ ਮੋਟਰਸਾਈਕਲ ਤੇ ਆਏ ਸੀ ਪ੍ਰਿਤਪਾਲ ਸਿੰਘ ਪੁੱਤਰ ਬਲਜਿੰਦਰ ਸਿੰਘ ਇਹ ਵੀ ਪਿੰਡ ਚੜੋਲਾ ਲੁਧਿਆਣੇ ਦਾ ਏ ਰੁਪਿੰਦਰ ਸਿੰਘ ਪੁੱਤਰ ਲਖਵੀਰ ਸਿੰਘ ਪਿੰਡ ਨੱਥੋਵਾਲ ਇਹ ਤਿੰਨੇ ਜਿਹੜੇ ਆਏ ਸੀ ਇਹ ਮੇਨ ਜਿਹੜੇ ਇਹਨਾਂ ਦਾ ਮੇਨ ਜੋ ਵਜਾ ਰੰਜਿਸ਼ ਰਹੀ ਹੈ ਜਾਂ ਇਹਨਾਂ ਦਾ ਇਹਨਾਂ ਨੇ ਕਿਉਂ ਕੀਤੀ ਉਹ ਸੀ ਇਹਨਾਂ ਦੇ ਇੱਕ ਪਿੰਡ ਦਾ ਇੱਥੇ ਰਣਸੀ ਪਿੰਡ ਦਾ ਇੱਕ ਸੁਖਦੀਪ ਸਿੰਘ ਰਣਸੀ ਹੈਗਾ ਜਿਹੜਾ ਫਰਾਰ ਚੱਲਦਾ ਪਿਆ ਪਹਿਲਾਂ ਵੀ ਇੱਕ ਐਫ ਆਈ ਆਰ ਵਿੱਚ ਜਿਸ ਨੇ ਇਸ ਤਰ੍ਹਾਂ ਪੁਰਾਣਾ ਝਗੜਾ ਸੀ ਜੋ ਉਸਨੇ ਇਹਨਾਂ ਨੂੰ ਤਿੰਨਾਂ ਨੂੰ ਇਸ ਪੁਰਾਣੇ ਝਗੜੇ ਕਰਕੇ ਜਿਹੜੀ ਇਹਨਾਂ ਨੇ ਪਹਿਲਾਂ ਆ ਰੰਜੀਸ਼ ਰਖਦਾ ਸੀ ਉਸੇ ਤਹਿਤੀ ਇਹਨੂੰ ਫਾਇਰਿੰਗ ਕਰਵਾਈ ਹੈਗੀ ਤੇ ਇਹਨਾਂ ਨੂੰ ਪਿਸਤਲ ਤੇ ਮੋਟਰਸਾਈਕਲ ਇਹਨਾਂ ਨੂੰ ਮੁਹੱਈਆ ਕਰਵਾਇਆ ਸੀ ਤੇ ਉਸ ਦੇ ਵਿੱਚ ਇਹਨਾਂ ਨੇ ਫਿਰ ਉਤੋਂ ਮੋਟਰਸਾਈਕਲ ਇਹਨਾਂ ਨੇ ਪਲੈਨਿੰਗ ਕੀਤੀ ਪਹਿਲਾਂ ਦੇਖੀ ਕੀਤੀ ਫਿਰ ਇਹਨਾਂ ਨੇ ਘਰ ਦੇਖਿਆ ਇਹਦੀ ਮਦਰ ਦੀ ਵੀ ਜਿਹੜੀ ਹੈਗੀ ਆ ਸੁਖਦੀਪ ਰਣਸੀ ਜਿਹੜਾ ਫਰਾਰ ਚੱਲਦਾ ਪਿਆ ਉਸ ਦੀ ਮਦਰ ਜੋ ਸਰਬਜੀਤ ਕੌਰ ਹੈਗੀ ਆ ਜਿਹੜੀ ਧੂਰਕੋਟ ਦੀ ਰਹਿਣ ਵਾਲੀ ਆ ਉਸ ਦੀ ਵੀ ਜਿਹੜੀ ਹੈਗੀ ਆ ਸ਼ਮੁਲੀਅਤ ਪਾਈ ਗਈ ਹੈ ਕਿ ਉਹਨਾਂ ਦੇ ਨਿਸ਼ਾਨਦੇਹੀ ਤੇ ਇਹਨਾਂ ਨੇ ਉਹਨਾਂ ਦੇ ਘਰੇ ਫਾਇਰ ਫਾਇਰਿੰਗ ਕੀ ਜਿਹੜੇ ਨੰਦਾਂ ਦੇ ਪਿੰਡ ਦੇ ਰਹਿਣ ਵਾਲੇ ਆ ਨਹੀਂ ਇਹ ਜਿਹੜੇ ਹੈਗੇ ਆ ਇਹ ਬਾਰੋਂ ਇਹ ਲੁਧਿਆਣਾ ਜ਼ਿਲ੍ਹੇ ਦੇ ਰਹਿਣ ਵਾਲੇ ਆ ਇਹ ਪਹਿਲਾਂ ਉਸ ਨੂੰ ਸੁਦੀਵਰਨ ਸਿੰਘ ਨੂੰ ਕਿਤੇ ਜਾਣਦੇ ਸੀ ਇਹਨਾਂ ਦੀ ਮੁਲਾਕਾਤ ਹੋਈ ਹੈਗੀ ਹੈ ਜੇਲ੍ਹ ਚ ਹੋਈ ਹੈਗੀ ਹੈ ਜਾਂ ਕਿਸੇ ਦੇ ਥਰੂ ਹੋਈ ਹੈਗੀ ਹੈ ਉਹ ਅਜੇ ਪਤਾ ਕਰਦੇ ਪਏ ਹੈਗੇ ਆ ਬਟ ਜਿਹੜਾ ਵੈਪਨ ਤੇ ਜਿਹੜਾ ਉਹ ਇਹਨਾਂ ਨੂੰ ਵਹੀਕਲ ਜਿਹੜਾ ਉਹ ਇਹਦੇ ਵੱਲੋਂ ਮੁਹੱਈਆ ਕਰਾਇਆ ਗਿਆ ਸੀ ਤੇ ਅਸੀਂ ਇਹਦਿਆਂ ਦਾ ਹੁਣੇ ਤਿੰਨ ਦਿਨਾਂ ਦਾ ਰਿਮਾਂਡ ਲਿਆ ਹੈਗਾ ਤੇ ਜਿਹੜੀ ਅਸੀਂ ਫਰਦ ਜਿਹੜੀ ਇਨਵੈਸਟੀਗੇਸ਼ਨ ਕਰਦੇ ਪਿਆ ਤੇ ਜਿਹੜੀ ਉਹਨੂੰ ਰਿਕਵਰੀ ਕਰਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਸਰ ਟੋਟਲ ਇਹਦੇ ਵਿੱਚ ਪੰਜ ਇਹਨੇ ਨਾਮਿਨੇਟ ਆ ਤਿੰਨ ਸ਼ਟਰ ਹੈ ਇੱਕ ਜਿਹੜੀ ਜਿਹੜਾ ਮੇਨ ਜਿਹੜਾ ਕਾਂਸਪੀਰੇਸੀ ਜਿਹਨੇ ਕੀਤੀ ਸੀ ਜਿਹਨੇ ਕਰਵਾਇਆ ਸੁਖਦੀਪ ਸਿੰਘ ਪੁੱਤਰ 인ਦਰਪਾਲ ਸਿੰਘ ਜਿਹੜਾ ਧੁਰਪੋਟ ਵਾਲਾ ਤੇ ਉਹਦੀ ਮਦਦ ਇਹ ਪੰਜ ਇਹਨੇ ਅਸੀਂ ਨਾਮਿਨੇਟ ਕੀਤੇ ਹੈ ਜਿਹਨਾਂ ਸੁਖਦੀਪ ਇਹ ਤਾਂ ਫਰਾਦ ਹੈ ਫਿਰ ਜਿਹੜਾ ਪਿਸਤੋਲ ਹੈ ਜਾਂ ਬਾਈਕ ਹੈ ਉਹ ਫਿਰ ਇਹਦੀ ਮਾਂ ਨੇ ਜਦੋਂ ਇਹ ਰਾਤ ਨੂੰ ਘਰੇ ਰੁਕੇ ਸੀਗੇ ਉਹਨੇ ਇਹਨਾਂ ਨੂੰ ਤਿੰਨਾਂ ਨੂੰ ਦਿੱਤੇ ਸੀ ਨਹੀਂ ਇਹੀ ਇਨਵੈਸਟੀਗੇਸ਼ਨ ਚੱਲਦੀ ਵੀ ਉਹਨੇ ਤਾਂ ਇਹਨਾਂ ਨੂੰ ਜਦੋਂ ਹੇ ਸਖ ਸੰ ਨੂੰ ਪਤਾ ਲੱਗਿਆ ਉਸਨੇ ਇਹਨਾਂ ਨੂੰ ਘਰ ਜਿਹੜਾ ਦਿਖਾਇਆ ਸੀ ਕਿਉਂਕਿ ਇਹ ਬਾਹਰੋਂ ਲੁਧਿਆਣਾ ਜ਼ਿਲ੍ਹੇ ਦੇ ਰਹਿਣ ਵਾਲੇ ਉਹਨਾਂ ਨੂੰ ਲੋਕਲ ਜਿਹੜਾ ਏਰੀਆ ਜਾਂ ਉਹਨਾਂ ਦਾ ਘਰ ਬਾਰੇ ਇਸ ਨਹੀਂ ਦੱਸਿਆ ਸੀ ਤੁਸੀਂ ਗੈਂਗਸਟਰ ਨਾਲ ਸੰਬੰਧ ਹੈ ਦੀ ਨਹੀਂ ਇਹ ਹਜੇ ਕਰਦੇ ਪਏ ਸੁਖਦੀਪ ਦਸੀ ਦਾ ਡਾਇਰੈਕਟਲੀ ਗੈਂਗਸਟਰ ਨਾਲ ਸੰਬੰਧ ਨਹੀਂ ਕਹਿ ਸਕਦੇ ਬਟ ਫਿਰ ਵੀ ਇਹ ਇੱਕ ਜੱਗਾ ਧੂਰਕੋਟ ਹੈਗਾ ਜਿਹੜਾ ਇਹਦੇ ਪਿੰਡ ਦਾ ਹੀ ਰਹਿਣਾ ਲੈ ਇੱਕ ਨੀਲਾ ਬਦਨੀ ਹੈਗਾ ਉਹਨਾਂ ਦੇ ਨਾਲੇ ਟੱਚ ਹੈਗਾ ਜੋ ਸਾਨੂੰ ਪਤਾ ਥੋੜਾ ਮੋਟਾ ਲਾਲਚ ਦਾ ਜਰੂਰ ਦਿੰਦਾ ਹੀ ਹੈਗਾ ਬਟ ਉਹ ਹਜੇ ਕਲੀਅਰ ਕਰਦੇ ਪਏ ਆ ਕਿ ਐਕਚੁਅਲੀ ਇਹਨਾਂ ਨੂੰ ਕੋਈ ਮਨੀ ਦਾ ਲਾਲਚ ਦਿੱਤਾ ਸੀ ਕੋਈ ਬਾਹਰ ਜਾਂਦਾ ਲਾਲਚ ਦਿੱਤਾ ਸੀ ਇਹ ਕਲੀਅਰ ਕਰਦੇ ਪਏ ਤਿੰਨ ਦਿਨਾਂ ਦੇ ਡਿਮਾਂਡ ਤੇ ਆ ਅਸੀਂ ਕਲੀਅਰ ਕਰਦੇ ਜਿੰਨਾਂ ਦੀ ਉਮਰ ਕਿੰਨੀ ਹੈਗੀ ਹਾਂਜੀ ਨਹੀਂ ਛੋਟਰਾਂ ਤੇ ਕੋਈ ਹਜੇ ਸਾਨੂੰ ਰਿਕਾਰਡ ਫਟਾਲ ਤੇ ਕੋਈ ਪਰਚਾ ਰਿਸਟਰ ਨਹੀਂ ਆਇਆ ਇਹ ਨਵੇਂ ਹੀ ਲੱਗੇ ਸੀ ਲੁਧਿਆਣੇ ਦੇ ਜਿਹੜੇ ਕਿਵੇਂ ਕਿਹਾ ਸੀ ਸਰਵ ਇਹਨਾਂ ਨੂੰ ਕਿਵੇਂ ਇੱਕ ਸ਼ੂਟਿੰਗ ਕੀਤੀ ਹੈਗੀ ਇਹਨਾਂ ਨੇ ਇਹਨਾਂ ਨੇ ਉਹਨਾਂ ਦੇ ਸ਼ੂਟ ਔਰ ਔਰ ਇੱਕ ਗੋਲੀ ਚਲਾ ਕੇ ਇਹ ਜੋ ਤਿੰਨ ਦੋ ਤੋਂ ਤਿੰਨ ਗੋਲੀਆਂ ਇਹ ਦੱਸਦੇ ਸੀ ਜੋ ਉਹਨਾਂ ਨੇ ਉੱਥੇ ਚਲਾਈਆਂ ਹੈਗੀਆਂ ਸੀ ਉਹ ਪਿਸਤਲ ਦਾ ਬਾਅਦ ਚ ਇਹ ਉੱਥੇ ਹੀ ਬਾਇਆ ਉਧਰੋਂ ਪਿੱਛੋਂ ਦੀ ਜਿਹੜਾ ਬਰਨਾਲਾ ਉਧਰੋਂ ਉਧਰ ਰੂਟ ਹੈਗਾ SLAWAT PUR ਵਾਲੇ ਰੂਟ ਤੋਂ ਇਹ ਵਾਪਿਸ ਪੱਜ ਗਈ ਸੀ ਉਮਰ ਕਿੰਨੀ ਹੈ ਜੀ ਇਹਨਾਂ ਦੀ ਜਿਵੇਂ 21 22 ਸਾਲ ਇਸ ਉਮਰ ਦੀ ਇਹ ਹੈਗੀ ਤੇ ਸਾਡੇ ਇਹ ਕੋਈ ਬਾਲੀ ਉਮਰ ਦੇ ਨਹੀਂ ਹੈਗੇ ਪਰ ਕੋਈ ਪਰਚਾ ਵੀ ਇਹਨਾਂ ਦਾ ਹਿਸਾਬ ਨੂੰ ਲੱਗਿਆ ਨਹੀਂ ਹੈ ਨਹੀਂ ਕੋਈ ਸਟੂਡੈਂਟ ਨਹੀਂ ਹੈਗੇ ਇਹ ਸਾਰੇ ਡ੍ਰੌਪਆਊਟ ਹੀ ਨੇ ਇਹ ਸਾਰੇ ਨਹੀਂ ਨਸ਼ੇ ਦੀ ਵੀ ਹੈ ਕੋਈ ਸਾਨੂੰ ਗੱਲ ਸਾਹਮਣੇ ਨਹੀਂ ਆਈ ਬਟੇ ਹਾਂ ਠੀਕ ਹੈ ਇਹ ਛੋਟੀ ਉਮਰ ਦੇ ਜਿਹੜੇ ਹੈਗੇ ਇਹਨਾਂ ਨੂੰ ਜਿਹੜੇ ਆ ਕ੍ਰਿਮੀਨਲ ਲਗਾ ਲੋ ਇਹਨਾਂ ਨੂੰ ਆਪਣੇ ਕੰਮ 'ਚ ਲਗਾ ਲੈਂਦੇ ਆ ਤੇ ਮੈਂ ਸਾਰਿਆਂ ਨੂੰ ਇੱਕ ਅਪੀਲ ਵੀ ਕਰਨਾ ਚਾਹੁੰਦਾ ਤੁਹਾਡੇ ਤੁਹਾਡੇ ਮੱਦੇਮ ਰਹੀਂ ਜਿਹੜੇ ਇਹ ਗੈਂਗਸਟਰ ਨੇ ਜਾਂ ਜਿਹੜੇ ਇਹ ਤੁਹਾਨੂੰ ਸ਼ੂਟਿੰਗ ਵੀ ਲਗਾ ਲੈਂਦੇ ਇਹ ਛੋਟਾ-ਮੋਟਾ ਲਾਲਚ ਦੇ ਕੇ ਤੁਹਾਡੇ ਤੋਂ ਵੱਡਾ ਕੰਮ ਕਰਵਾ ਲੈਂਦੇ ਆ ਜਾਂ ਵੱਡਾ ਉਹ ਕਰਾ ਲੈਂਦੇ ਆ ਆਪ ਇਹ ਬਾਹਰ ਨਿਕਲ ਜਾਂਦੇ ਤੇ ਅੱਜ ਸਾਰੇ ਨੌਜਵਾਨਾਂ ਨੂੰ ਮੇਰੇ ਵੱਲੋਂ ਵੀ ਇੱਕ ਰਿਕਵੈਸਟ ਹੈ ਨਸੀਹਤ ਲਗਾ ਲੋ ਇਹਨੂੰ ਤੇ ਇਹ ਜੇ ਲੋਕਾਂ ਦੇ ਕੰਮ ਇਹ ਜੇ ਬਿਲਕੁਲ ਨਾ ਹੋਣ ਇਹਦੀ ਚਾਂਸੀਆਂ ਜਿਛੇ ਛੋਟੇ-ਮੋਟੇ 5000 ਦੇ ਲਾਲ ਜਨਾ ਜਾਂ ਬਾਹਰ ਜਾਂਦੇ ਲਾਲਚ ਨਾਲ ਇਹ ਆਪਣਾ ਕੰਮ ਲਗਾ ਕੇ ਤੁਹਾਡੇ ਤੇ ਇਹ ਐਫਆਈਆਰ ਤੁਹਾਨੂੰ ਕ੍ਰਿਮੀਨਲ ਬਣਾਉਂਦੇ